ਪੈਸਿਆਂ ਦੇ ਚੱਕਰ 'ਚ ਵੇਚਦੇ ਆਪਾਂ ਨੂੰ ਮਜਬੂਰੀ ਦੇ ਕਾਰਨ।
ਠੀਕ ਆ, ਮਜਬੂਰੀ ਕਾਰਨ ਵੇਚ ਰਹੇ ਹੋ।
ਹਾਂ, ਨਹੀਂ ਆਪਾਂ ਤੂੰ ਇਹ ਮੰਨ ਲਓ ਵੀ ਚਾਹੇ ਕੋਈ ਵੀਹ ਲੱਖ ਦਿੰਦਾ, ਆਪਾਂ ਇਹ ਅਸਲਾ ਵੇਚਣੀ ਨਹੀਂ ਸੀ।
ਸਹੀ ਗੱਲ ਆ ਬਰੀ।
ਇੱਥੋਂ ਤੱਕ ਇਹ ਚੌਵੀ ਪੱਚੀ ਕਿਲੋ ਦੁੱਧ ਆਰਾਮਦਾਰੀ ਨਾਲ ਦੇ ਦਿੰਦਾ। ਐਤਕੀ ਝੋਟੀ ਤੋਂ ਉਮੀਦ ਹੈ ਵੀ ਜੇ ਤਾਂ ਚੰਗੀ ਸਾਂਭ ਪਾਲ ਵਾਲਾ ਹੋਇਆ ਦੁੱਧ ਵੀਹ ਕਿਲੋ ਲੈ ਲੂ, ਤੇ ਨਹੀਂ ਅਠਾਰਾਂ ਕਿਲੋ ਦੁੱਧ ਕੱਟੀ ਨੇ ਐ ਦੇ ਦੇਣਾ ਠੰਡਾ ਠਾਰ, ਤੇ ਕੋਈ ਕੁਛ ਨਹੀਂ ਪਾਈ ਆ ਉਹ।
ਠੀਕ ਆ, ਸਹੀ ਗੱਲ ਆ।
ਬਾਕੀ ਲੈ ਜਿਹੜੇ ਇਹਨਾਂ ਦੇ ਮਤੇ ਆ, ਬੱਚਾ ਤਾਂ ਤੂੰ ਐ ਮੰਨ ਲਓ ਵੀ ਚਾਹੇ ਇਹਨਾਂ ਦੇ ਸੂਣੀਆਂ ਦੇ ਵੀ ਨੇੜੇ ਨਾ ਕਰੋ, ਇਹ ਜਿਹੇ ਸੁਭਾਅ ਇਹਨਾਂ ਦੇ, ਧੁਰੋਂ ਧੁਰ ਤੱਕ ਟੀਕਾ ਲਵਾਉਣਾ ਹੀ ਕੋਈ ਨਹੀਂ।
ਠੰਡੀ ਸੀਲ ਆ ਪੂਰੀ ਹਨਾ। ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਆਪਦੇ ਚੁਤਾਲੀ ਦਿਨਾਂ ਤੋਂ ਦੁਬਾਰੇ ਗੱਭਣ ਕਰਾਤੀ ਸੀ ਮੈਂ। ਡਬਲ ਘੋੜੇ ਜਿੰਨਾ ਕੱਦ ਕਰਨਾ ਮੈਂ ਇਹਨੇ ਜਦੋਂ ਜਵਾਨ ਹੋਣਾ ਹੈਗਾ।
ਹਜੇ ਤਾਂ ਤਕਰੀਬਨ ਛੋਟੀ ਉਮਰ ਚ ਆ ਹਨਾ।
ਹਾਂ, ਹਲੇ ਤਾਂ ਕੱਚੀ ਆ, ਇਹੋ ਜਿਹੀ ਉਮਰ 'ਚ ਤਾਂ ਪਲੂਣ ਸੂੰਦੀਆਂ ਜਦੋਂ ਦੂਜੇ ਸੂੰਦੀ ਆ ਇਹ।
ਮੈਨੂੰ ਲੱਗਦਾ ਇਹ ਪਹਿਲੇ ਸੂਏ ਖੀਰੀ ਸੂਪੀ ਹੋਣੀ ਹਨਾ।
ਖੀਰ ਵੀ ਸੂਪੀ ਸੀ ਜਾਂ ਸੂਆ ਸੂਗੀ, ਪਰ ਮੰਨ ਲਓ ਵੀ ਸਾਢੇ ਸੋਲਾਂ ਤੇ ਸਤਾਰਾਂ ਕਿਲੋ ਦੁੱਧ ਆਪਾਂ ਚੋਇਆਗਾ।
ਸਹੀ, ਦੂਜਾ ਸੂਆ ਸੂਈ ਆ ਪਹਿਲੇ ਸੂਏ ਪਲੂਣ ਦਾ।
ਹਾਂ, ਪਲੂਣ ਦਾ। ਆਪ ਜਿਹੜੀ ਹੈਗੀ ਹੈਗੀ ਇਹ ਆਟਨ ਦੀ ਆ।
ਅੱਛਾ, ਲੈ ਕੇ ਗਏ ਆ ਨਾ, ਉਹ ਵੀ ਕਹਿੰਦੇ ਅਸੀਂ ਪੰਜ ਤੋਂ ਛੇ ਮਹੀਨੇ ਸਾਨੂੰ ਹੋ ਗਏ ਚੰਗੀ ਮੱਝ ਭਾਲਦਿਆਂ ਨੂੰ, ਤੇ ਇਹ ਮੱਝ ਲਈ ਆ ਉਹਨਾਂ ਨੇ, ਦੇਖ ਲਾ ਚੰਗੀ ਕਰਕੇ।
ਚੰਗੀਆਂ ਬਾਈ ਖੜੀਆਂ ਕਿੱਥੇ ਹੁਣ, ਤੂੰ ਤਾਂ ਨਿੱਤ ਵੀਡੀਓ ਬਣਾਉਣਾ। ਹਾਂਜੀ,
ਨਹੀਂ ਛੇਤੀ ਕਿਤੇ ਮਿਲਦੀ ਹੀ ਨੀ ਗੀ। ਜਿਵੇਂ ਹੁਣ ਰੇਟ ਇਹਦਾ ਕਿੰਨਾ ਰੱਖਦੇ ਆ?
ਰੇਟ ਦੇਖੋ ਵੀ ਜੇ ਤਾਂ ਆਪਾਂ ਊਂ ਤਾਂ ਇਹੋ ਜਿਹੀਆਂ ਚੀਜ਼ਾਂ ਦੀ ਕੀਮਤ ਨਾ ਤਾਂ ਕੋਈ ਵੱਟ ਸਕੇ ਤੇ ਨਾ ਵੱਟੀ ਜਾਵੇ, ਠੀਕ ਹੈ ਗੱਲ।
ਸਹੀ ਗੱਲ ਆ। ਹੂੰ
ਹੁਣ ਝੋਟੀ ਆਪਾਂ ਸਾਢੇ ਦਲਾ ਵੀ ਤੈਨੂੰ ਤਾਂ ਪਤਾ ਹੈ, ਉਹਦੀ ਖੁਦ ਭੈਣ ਵੀ ਰੁੱਸ ਗਈ ਸੀ, ਮੈਨੂੰ ਝੋਟੀ ਦੇਤੀ ਸੀ ਉਹਨੇ, ਭੈਣ ਨੂੰ ਰਸਾ ਲਿਆ ਸੀ, ਲਿਹਾਜ਼ ਦਾ ਇੰਨਾ ਫਰਕ ਹੁੰਦਾ।
ਹੂੰ ਸਹੀ ਗੱਲ ਆ। ਠੀਕ ਹੈ,
ਠੀਕ ਨੂੰ ਇੱਕ ਸਾਲ ਦੀ ਹੁੰਦੀ ਆ ਕੱਟੀ, ਉਹ ਖੜੀ ਆ ਕੋਹੇ ਨੂਰ ਦੀ ਕੱਟੀ ਪਿਛਲੇ ਸੂਏ ਦੀ ਆ।
ਠੀਕ ਆ। ਜਿਹੜੀ ਕੱਟੀ ਖੜੀ ਆ ਉਹ ਇਸੇ ਝੋਟੀ ਦੀ ਆ।
ਹਾਂ, ਇਸੇ ਝੋਟੀ ਦੀ ਪਿਛਲੇ ਸੂਏ ਦੀ ਆ,
ਠੀਕ ਹੈ, ਇਹ ਵੀ ਕੋਹੇ ਨੂਰ ਦੀ ਆ।
ਆ ਇਹ ਕੋਹੇ ਨੂਰ ਦੀ ਆ ਇਹ ਵੀ।
ਠੀਕ ਹੈ, ਇਹ ਵੀ
ਇਹ ਆ ਖੁਦ ਆਪਾਂ ਪੂਰੇ ਟੌਪ ਤੇ ਟੌਪ ਬਰੀਡ ਜਾਨਵਰ ਰੱਖਦੇ ਹਾਂ।
ਸਹੀ ਗੱਲ ਆ। ਇੱਕ ਜਿਵੇਂ ਆਹ ਮੱਝ ਖੜੀ ਆ ਨਾ,
ਹਾਂ, ਇਹਦਾ ਡੇਢ ਕੁ ਮਹੀਨਾ ਰਹਿ ਗਿਆ, ਸੇਲ ਕਰਾਂਗੇ।
ਅੱਛਾ ਇਹਦਾ ਡੇਢ ਮਹੀਨਾ ਰਹਿੰਦਾ।
ਹਾਂ, ਵੀਹ ਕਿਲੋ ਤੋਂ ਦੂਜੇ ਸੂਏ ਦਾ ਕੱਢਿਆ ਵਾ।
ਅੱਛਾ ਇਹਦਾ ਵੀਹ ਕਿਲੋ ਕੱਢਿਆ ਹੋਇਆ, ਸਰਕਾਰੀ ਦੀ ਆਪ ਆ।
ਹਾਂ, ਸਰਕਾਰੀ ਸੀਮਨ ਦੀ ਆਪ। ਹਾਂਜੀ, ਵੀ ਬਿਊਟੀ ਦੇ ਵਿੱਚ ਦੇਖ ਇੱਕ ਸੌ ਇੱਕ ਪਰਸੈਂਟ ਨੰਬਰ।
ਬਿਊਟੀ ਵੀ ਆ, ਮਤਲਬ ਮਿਲਕ ਤੇ ਬਿਊਟੀ ਵਾਲੀ ਕਹਿ ਸਕਦੇ ਆ ਨਾ।
ਹਾਂ, ਮਿਲਕ ਤੇ ਬਿਊਟੀ ਵਾਲੀ ਆ। ਬਾਕੀ ਜਿਹੜੇ ਸਰੀਰ ਦੇ ਸਾਢੇ ਸੱਤ ਮਹੀਨੇ ਕ੍ਰਾਸ ਹੋਣ ਤੋਂ ਬਾਅਦ ਸਾਢੇ ਸੱਤ ਮਹੀਨੇ ਦੋਏ ਡੰਗ ਦਿੱਤਾ ਪੂਰਾ, ਕਦੇ ਇੱਕ ਡੰਗ ਵੀ ਟੀਕਾ ਸੋਹਣੂ ਨਹੀਂ ਲਾ ਕੇ ਦੇਖਿਆ।
ਹਾਂ ਠੀਕ ਆ, ਦੋਨੇ ਰੰਗ।
ਪੂਰਾ ਢਾਂਚਾ ਵੇਖ ਲੈ, ਹਰ ਇੱਕ ਮੈਂ ਦੀ ਚੜਾਈ ਨਹੀਂ ਹੁੰਦੀ, ਅਗਲਾ ਕਹਿ ਦਿੰਦਾ ਜਿਵੇਂ ਦੂਜਾ ਸੂਆ ਚੌਥੇ ਸੂਏ ਮੈਂ ਜਾ ਕੇ ਏਡੀ ਪਿੱਠ ਬਣਾਉਂਦੀ ਹੈ ਜਿਵੇਂ ਦੂਜੇ ਸੂਏ 'ਚ ਬਣਾ ਗਈਆਂ।
ਚੜਾਈ ਬਹੁਤ ਆ, ਤੁਸੀਂ ਦੇਖ ਸਕਦੇ ਹੋ। ਸਹੀ ਗੱਲ ਆ, ਇਹ ਦੂਜੇ ਸੂਈ।
ਕਹਿੰਦੇ ਆ ਦੇਖੋ ਵੀ ਕੁਆਲਿਟੀ ਦੇ ਹਿਸਾਬ ਨਾਲ ਆਪਾਂ ਕੁਝ ਵੀ ਨਹੀਂ ਮੰਗਿਆ ਇਹਦਾ।
ਸਹੀ ਗੱਲ ਆ,
ਆਮ ਲੱਖ ਡੂਢ ਲੱਖ ਰੁਪਏ ਦੀ ਮੈਂ ਦੇਸੀ ਮੈਂ ਦਰਮਾਨੀ ਵਿਕਦੀ ਹੈ।
ਆਮ ਹੀ ਮਿਲਦੀ ਆ ਹਨਾ।
ਹਾਂ, ਚਾਲੀ ਚਾਲੀ ਹਜ਼ਾਰ ਰੁਪਏ ਨੂੰ ਅਗਲਾ ਪੰਜਾਹ ਪੰਜਾਹ ਹਜ਼ਾਰ ਨੂੰ ਫੇਕ ਕਹਿ ਕੇ ਅਵਸਰ ਕੱਟੀਆਂ ਵੇਚੀ ਜਾਂਦਾ ਅਗਲਾ, ਫਲਾਣੇ ਦੀ ਹੈ ਢਮਕੇ ਦੀ ਆ।
ਹੂੰ
ਆਪਣੇ ਕੋਲ ਤਾਂ ਖੁਦ ਦਾ ਰਿਕਾਰਡ, ਅਗਲਾ ਕੱਲੀ ਕੱਲੀ ਡਿਟੇਲ ਕਢਾ ਸਕਦਾ, ਬਲੱਡ ਲਾਈਨ ਚੈੱਕ ਕਰਵਾ ਸਕਦਾ।
ਸਹੀ ਗੱਲ ਆ। ਹਾਂ ਬਹੁਤ ਕੁਝ ਚੱਲਦਾ ਹਨਾ। ਬਾਕੀ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਮੰਡੀ ਤੇ ਜ਼ਿਲ੍ਹਾ ਇਹਨੂੰ ਬਰਨਾਲਾ ਪੈ ਜਾਂਦਾ ਹੈਗਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਹੈਗੀ, ਚੰਗੇ ਰਿਕਾਰਡ ਦੀ ਝੋਟੀ ਹੈਗੀ। ਪਹਿਲੇ ਸੂਏ ਇਹਨੇ ਚੰਗਾ ਦੁੱਧ ਦਿੱਤਾ ਪਿਆ ਤੇ ਦੂਜੇ ਸੂਏ ਲਈ ਹੁਣ ਤਕਰੀਬਨ ਇਹ ਹਫ਼ਤੇ ਕੁ ਦੀ ਕੱਚੀ ਹੈਗੀ। ਤੇ ਇਹਦੀ ਮਾਂ ਵੀ ਬਹੁਤ ਚੰਗੀ ਸੀਗੀ। ਫੁੱਲ ਤੁਹਾਨੂੰ ਇਹਦਾ ਸਾਰਾ ਰਿਕਾਰਡ ਮਿਲੂਗਾ ਵੀ ਕਿਹੜੇ ਬੁੱਲ ਦੀ ਆਪ ਹੈਗੀ ਤੇ ਕਿਹੜਾ ਇਹਦੇ ਸੀਮਨ ਲੱਗਿਆ ਵਾ। ਤੇ ਬਾਕੀ ਚੰਗੀ ਕੀਮਤ ਦੀ ਝੋਟੀ ਹੈਗੀ ਤੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਆਪਾਂ ਇਹਦੀ ਮਾਂ ਦੀ ਡਿਟੇਲ ਦੱਸ ਦਈਏ, ਆਦਮਪੁਰੇ ਪਿੰਡ ਤੋਂ ਇਹਦੀ ਮਾਂ ਸੇਲ ਹੋਈ ਆਪਣੇ ਚੈਨਲ ਜਰੀਏ, ਉਹ ਆਨਲਾਈਨ ਹੀ ਸਾਢੇ ਤਿੰਨ ਲੱਖ ਦੀ ਸੇਲ ਹੋਈ ਹੈਗੀ। ਆਪਣੇ ਚੈਨਲ ਦੇ ਉੱਤੇ ਉਹਦੀ ਵੀਡੀਓ ਪਈ ਆ, ਆਪਣੇ ਚੈਨਲ ਜਰੀਏ ਉਹ ਸੇਲ ਹੋਈ ਹੈਗੀ। ਤੇ ਭਰਾ ਲੈਣ ਆਏ ਸੀਗੇ ਕੱਲ, ਉਹ ਵੀ ਪ੍ਰੋਪਰ ਵੀਡੀਓ ਬਣੀ ਵੀ ਹੈਗੀ, ਰਾਜਸਥਾਨ ਦੇ ਵਿੱਚ ਗਈ ਆ ਉਹ, ਤੇ ਉਹ ਵੀਡੀਓ ਵੀ ਆਪਣੇ ਚੈਨਲ ਦੇ ਉੱਤੇ ਪਈ ਹੈਗੀ ਤੇ ਉਹ ਵੀ ਤੁਸੀਂ ਦੇਖ ਸਕਦੇ ਹੋਗੇ। ਤੇ ਜਿਹੜੀ ਵਿਕਰੀ ਵਾਲੀ ਪਾਈ ਸੀਗੀ, ਉਹ ਵੀ ਆਪਣੇ ਚੈਨਲ ਦੇ ਉੱਤੇ ਪਈ ਹੈਗੀ, ਉਹ ਵੀਡੀਓ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਝੋਟੀ ਉਸੇ ਮੱਝ ਦੀ ਧੀ ਹੈਗੀ। ਤੇ ਬਾਕੀ ਜੋ ਸਾਰੀ ਡਿਟੇਲ ਆ, ਉਹ ਆਪਾਂ ਬਾਈ ਨਾਲ ਗੱਲਬਾਤ ਕਰਾਵਾਂਗੇ, ਸਾਰੀ ਡਿਟੇਲ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਉਨੇ ਆ ਤੇ ਡਿਟੇਲ ਲੈ ਕੇ ਦਿੰਨੇ ਆਗੇ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ ਤੇ ਆਪਦੀ ਫੁੱਲ ਤਸੱਲੀ ਤੁਸੀਂ ਕਰ ਲਿਓ। ਝੋਟੀ ਹਰ ਪੱਖ ਤੋਂ ਚੰਗੀ ਆ ਪੂਰੀ ਤੇ ਬਾਕੀ ਦੰਦਾਂ ਦੇ ਵਿੱਚ ਹੀ ਹੈ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਉਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਬਾਈ ਆਪਣਾ ਨਾਮ ਦੱਸ ਦਿਓ।
ਨਾਂ ਹੈਗਾ ਜੀ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਠੀਕ ਹੈ ਜੀ। ਇਸ ਨੰਬਰ ਤੇ ਤੁਸੀਂ ਦੋਸਤੋ ਕਾਲ ਕਰ ਸਕਦੇ ਹੋ, ਵੈਸੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਹੈਗਾ। ਤੇ ਬਾਈ ਆਪਾਂ ਝੋਟੀ ਦੀ ਸ਼ੁਰੂ ਕਰਕੇ ਵੀ ਕੀ ਡਿਟੇਲ ਹੈਗੀ ਇਹਦੀ?
ਇਹਦੀ ਡਿਟੇਲ ਐ ਜੀ, ਐਤਕੀ ਇਹ ਮੰਨ ਲਓ ਵੀ ਚੌਕ ਦੇ ਦੰਦ ਤੋੜਦੀ ਆ।
ਚੌਕ ਦੇ ਤੋੜੇ ਆ,
ਹਾਂ, ਦੂਜਾ ਸੂਆ ਸੂਗੀ, ਪਰ ਮੰਨ ਲਓ ਵੀ ਸਾਢੇ ਸੋਲਾਂ ਤੇ ਸਤਾਰਾਂ ਕਿਲੋ ਦੁੱਧ ਆਪਾਂ ਚੋਇਆਗਾ।
ਦੂਜਾ ਸੂਆ ਸੂੰਦੀ ਆ, ਪਹਿਲੇ ਸੂਏ ਪਲੂਣ ਦਾ।
ਹਾਂ, ਪਲੂਣ ਦਾ ਆਪ ਜਿਹੜੀ ਹੈਗੀ ਹੈਗੀ ਇਹ ਆਰ ਟੈਨ ਦੀ ਆ,
ਅੱਛਾ, ਆਪ ਆਰ ਟੈਨ ਦੀ ਆ।
ਆਰ ਟੈਨ ਦੀ ਆ। ਅੱਗੇ ਆਪਣੇ ਕੋਲੇ ਖੁਦ ਦਾ ਬੁੱਲ ਆ ਕੋਹੇ ਨੂਰ ਦਾ,
ਠੀਕ ਹੈ,
ਮਾੜੀ ਝਾਤੀ ਮਰਵਾ ਦੇ ਨੂੰ।
ਇੱਧਰ ਖੜਾ ਹੈ ਨਾ ਇੱਕ ਲక్ష్ਮੀ ਵਾਲਿਆਂ ਦੇ ਕੋਹੇ ਨੂਰ ਦਾ ਨਾ।
ਹਾਂ, ਇਹ ਤੋਂ ਹਾਂ ਲక్ష్ਮੀ ਡੇਅਰੀ ਕੋਹੇ ਨੂਰ ਦਾ ਬੱਚਾ ਹੈਗਾ, ਇਹ ਤੋਂ ਡਾਇਰੈਕਟ ਗੱਭਣ ਹੈ, ਕੋਈ ਆਪਾਂ ਫਰਾਡ ਨਹੀਂ ਕਰਨਾ, ਝੂਠ ਨਹੀਂ ਮਾਰਨਾ, ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਇਸ ਬੁੱਲ ਤੋਂ ਗੱਭਣ ਆ ਇਹ।
ਇਸ ਬੁੱਲ ਤੋਂ ਗੱਭਣ ਹੈ, ਡਾਇਰੈਕਟ ਕ੍ਰਾਸ ਹੋਈ ਵੀ ਆ।
ਠੀਕ ਹੈ, ਡਾਇਰੈਕਟ ਕ੍ਰਾਸ ਹੋਈ ਵੀ ਹੈ ਨਾ।
ਅੱਗੇ ਵਾਲੀ ਜਿਹੜੀ ਇਹਦੀ ਪਿਛਲੇ ਦੀ ਆ, ਉਨੱਤੀ ਤਰੀਕ ਨੂੰ ਇੱਕ ਸਾਲ ਦੀ ਹੁੰਦੀ ਆ ਕੱਟੀ, ਉਹ ਖੜੀ ਆ ਕੋਹੇ ਨੂਰ ਦੀ ਕੱਟੀ ਪਿਛਲੇ ਸੂਏ ਦੀ ਆ।
ਠੀਕ ਹੈ, ਜਿਹੜੀ ਕੱਟੀ ਖੜੀ ਆ ਉਹ ਇਸੇ ਝੋਟੀ ਦੀ ਆ।
ਹਾਂ, ਇਸੇ ਝੋਟੀ ਦੀ ਪਿਛਲੇ ਸੂਏ ਦੀ ਆ,
ਠੀਕ ਹੈ, ਇਹ ਵੀ ਕੋਹੇ ਨੂਰ ਦੀ ਆ।
ਆ ਇਹ ਕੋਹੇ ਨੂਰ ਦੀ ਆ ਇਹ ਵੀ।
ਠੀਕ ਹੈ, ਇਹ ਵੀ ਕੋਹੇ ਨੂਰ ਦੀ ਆ।
ਹਾਂਜੀ, ਐਤਕੀ ਹੁਣ ਤੂੰ ਤੇਰੇ ਚੈਨਲ ਤੇ ਵਿਕੀ ਹੈ, ਇਹਦੀ ਮਾਂ ਸੀ ਨਾਗ ਤੋਂ ਗੱਭਣ, ਆਪ ਉਹ ਸਰਕਾਰੀ ਸੀਮਨ ਦੀ ਸੀ।
ਠੀਕ ਹੈ, ਠੀਕ ਹੈ। ਹਾਂ, ਇਹਦੀ ਮਾਂ ਦੇ ਨਾਗ ਲੱਗਿਆ ਵਾ ਸੀ, ਕੱਟੀ ਦੇ ਗਈ ਸੀ ਉਹ, ਹਨਾ?
ਹਾਂ, ਬਾਕੀ ਅਸਲਾ ਬਾਈ ਤੇਰੇ ਤਾਂ ਪਿੰਡ ਦਾ, ਤੂੰ ਕੋਲੇ ਰਹਿਣਾ, ਖੁਦ ਤੈਨੂੰ ਪਤਾ ਹੈ ਵੀ ਅਸਲਾ ਇੱਥੋਂ ਤੱਕ ਇਹ ਚੌਵੀ ਪੱਚੀ ਕਿਲੋ ਦੁੱਧ ਆਰਾਮਦਾਰੀ ਨਾਲ ਦੇ ਦਿੰਦਾ।
ਸਹੀ ਗੱਲ ਆ।
ਐਤਕੀ ਝੋਟੀ ਤੋਂ ਉਮੀਦ ਹੈ ਵੀ ਜੇ ਤਾਂ ਚੰਗੀ ਸਾਂਭ ਪਾਲ ਵਾਲਾ ਹੋਇਆ ਦੁੱਧ ਵੀਹ ਕਿਲੋ ਲੈ ਲੂ, ਤੇ ਨਹੀਂ ਅਠਾਰਾਂ ਕਿਲੋ ਦੁੱਧ ਕੱਟੀ ਨੇ ਐ ਦੇ ਦੇਣਾ ਠੰਡਾ ਠਾਰ, ਤੇ ਕੋਈ ਕੁਛ ਵੀ ਪਾਈ ਆ ਉਹ।
ਠੀਕ ਹੈ, ਸਹੀ ਗੱਲ ਆ।
ਬਾਕੀ ਲੈ ਜਿਹੜੇ ਇਹਨਾਂ ਦੇ ਮਤੇ ਆ, ਬੱਚਾ ਤਾਂ ਤੂੰ ਐ ਮੰਨ ਲਓ ਵੀ ਚਾਹੇ ਇਹਨਾਂ ਦੇ ਸੂਨਾਂ ਦੇ ਵੀ ਨੇੜੇ ਨਾ ਕਰੋ, ਇਹ ਜਿਹੇ ਸੁਭਾਅ ਇਹਨਾਂ ਦੇ, ਧੁਰੋਂ ਧੁਰ ਤੇ ਟੀਕਾ ਲਵਾਉਣਾ ਹੀ ਕੋਈ ਨਹੀਂ।
ਠੰਡੀ ਸੀਲ ਆ ਪੂਰੀ, ਹਨਾ? ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਆਪਦੇ ਚੁਤਾਲੀ ਦਿਨਾਂ ਤੇ ਦੁਬਾਰੇ ਗੱਭਣ ਕਰਾਤੀ ਸੀ ਮੈਂ, ਬਾਈ ਦਿਨਾਂ ਤੇ ਹੀਟ ਕੱਢਿਆ ਨੂੰ ਗਾਂਗਾਂ ਵਰਗਾ ਰਵਾ।
ਠੀਕ ਆ ਬਾਈ, ਸਹੀ ਸਮੇਂ ਤੇ ਗੱਭਣ ਹੋ ਗਈ।
ਹਾਂ, ਪੂਰੇ ਸਮੇਂ ਤੇ ਗੱਭਣ ਹੋ ਜਾਂਦੀਆਂ, ਐ ਨਹੀਂ ਵੀ ਸਾਲ ਭੰਨੂ ਫਿਰ ਹੋਰ ਹੈ। ਕੋਈ ਚੁਆਈ ਦੇ ਵਿੱਚ ਡਿਫਾਲਟ ਇੱਕ ਪੈਸੇ ਭਰਦਾ ਨਹੀਂ, ਖੁਦ ਅਗਲਾ ਆਪਦੀ ਤਸੱਲੀ ਕਰ ਲੇ ਕਿਸੇ ਵੀ ਅਸਲੇ ਦੇ ਵਿੱਚ।
ਸਹੀ ਗੱਲ ਆ।
ਬਾਈ ਚੌਵੀ ਸਾਲ ਦਾ ਅਸਲਾ ਉਹਦੇ ਕੋਲੇ।
ਠੀਕ ਹੈ।
ਐਤਕੀ ਤਾਂ ਆਪਣੀ ਤਾਂ ਦੇਖੋ ਵੀ ਮਜਬੂਰੀ ਬਣ ਗਈ, ਕੋਈ ਕਾਰਨ ਤਾਂ ਵੇਚਦੇ ਆਪਾਂ, ਨਹੀਂ ਵੇਚਣ ਵਾਸਤੇ ਨਹੀਂ ਸੀ ਲਈ।
ਆਪਾਂ ਜਾਣੀ ਪਹਿਲੇ ਸੂਏ ਲੈ ਕੇ ਆਂਦੀ ਸੀ, ਹਨਾ?
ਹਾਂ, ਪਰ ਪਰ ਲਈ ਆ ਮੈਂ ਪਲੂਣ ਉਹ ਤੋਂ, ਆਪਾਂ ਚੋਈ ਆਪ ਖੁਦ ਘਰੇ ਚੋਈ ਆ, ਪਰ ਉਹ ਤੋਂ ਮੈਂ ਤੈਨੂੰ ਪਤਾ ਉਹ ਕਿਸੇ ਨੂੰ ਦਿੰਦਾ ਨਹੀਂ, ਉਹਦਾ ਅਸਲਾ ਘਰ ਦਾ ਮੈਂ ਉਹ ਤੋਂ ਲਿਹਾਜ਼ ਦਾ ਕਰਕੇ ਬਹੁਤ ਜ਼ੋਰ ਨਾਲ ਲਿਆ ਪੰਦਰਾਂ ਸਾਲਾਂ ਬਾਅਦ ਲੱਗ।
ਠੀਕ ਆ, ਆਪਾਂ ਜਾਣੀ ਚੋਈ ਹੈਗੀ। ਸਹੀ ਗੱਲ ਆ। ਆਹੋ, ਦਿੰਦਾ ਨਹੀਂ ਸੀ ਉਹ, ਹਨਾ?
ਹਾਂ, ਐਤਕੀ ਦਾ ਚਲੋ ਕੋਈ ਕੁਦਰਤੀ ਮਜਬੂਰੀ ਹੋ ਗਈ, ਆਪਣਾ ਥੋੜਾ ਜਿਹਾ ਪੈਸਿਆਂ ਦੇ ਚੱਕਰ 'ਚ ਵੇਚਦੇ ਆਪਾਂ ਨੂੰ ਮਜਬੂਰੀ ਦੇ ਕਾਰਨ।
ਆਪਣੇ ਨਾਲ ਵੀ ਗੱਲ ਹੋਈ ਸੀ। ਠੀਕ ਆ, ਮਜਬੂਰੀ ਕਾਰਨ ਵੇਚ ਰਹੇ ਹੋ।
ਹਾਂ, ਨਹੀਂ ਆਪਾਂ ਤੂੰ ਐ ਮੰਨ ਲਓ ਵੀ ਚਾਹੇ ਕੋਈ ਵੀਹ ਲੱਖ ਦਿੰਦਾ, ਆਪਾਂ ਇਹ ਅਸਲਾ ਵੇਚਣੀ ਨਹੀਂ ਸੀ।
ਸਹੀ ਗੱਲ ਆ, ਬਰੀਡ ਮਿਲਦੀ ਨਹੀਂ, ਹਨਾ?
ਜਿਹਦੇ ਘਰੇ ਵਗ ਗਿਆ, ਕਲੀਆਂ ਗੱਲਾਂ ਨਹੀਂ, ਜਿਹਦੇ ਘਰੇ ਵਗ ਗਿਆ ਉਹਦੇ ਜ਼ਮਾਨ ਤੋਂ ਖੁਦ ਬੁਲਾਊਗਾ ਉਹਨੂੰ ਵੀ ਕੋਈ ਚੀਜ਼ ਦਿੱਤੀ ਸੀ ਕਿਸੇ ਨੇ ਤੇ ਲੈ ਕੇ ਆਈ ਸੀ।
ਸਹੀ ਗੱਲ ਆ।
ਹਾਂਜੀ,
ਬਾਕੀ ਇਹਨੇ ਗਾਹਾਂ ਬਰੀਡ ਤਿਆਰ ਕਰ ਦੇਣੀ ਆ, ਹਨਾ?
ਬਰੀਡ ਦੇਖੋ ਜੀ, ਕੋਈ ਸਰੀਰ ਚੋਂ ਕੱਲਾ ਇੱਕ ਚੀਜ਼ ਮੈਂ ਜ਼ਰੂਰ ਕਹਿਣਾ ਹੁੰਦਾ ਭਰਾਵਾਂ ਨੂੰ ਵੀ ਕੱਲਾ ਨਾ ਦੁੱਧ ਵੀ ਨਹੀਂ ਵੇਖਿਆ ਜਾਂਦਾ ਹੁੰਦਾ, ਡੰਗਰ ਦੇ ਗੁਣ ਵੇਖੇ ਜਾਂਦੇ ਹੁੰਦੇ ਆ।
ਸਹੀ ਗੱਲ।
ਡੰਗਰ ਦੀ ਬਰੀਡ ਇਹ ਆ ਵੀ ਬਿਊਟੀ ਦੇ ਵਿੱਚ ਦੇਖ ਕੇ ਇੱਕ ਸੌ ਇੱਕ ਪਰਸੈਂਟ ਨੰਬਰ।
ਬਿਊਟੀ ਵੀ ਆ, ਮਤਲਬ ਮਿਲਕ ਤੇ ਬਿਊਟੀ ਵਾਲੀ ਕਹਿ ਸਕਦੇ ਆ, ਹਨਾ?
ਹਾਂ, ਮਿਲਕ ਤੇ ਬਿਊਟੀ ਵਾਲੀ ਆ। ਬਾਕੀ ਜਿਹੜੇ ਸਰੀਰ ਦੇ ਅੰਗ ਤੇ ਢਾਂਚਾ ਲੱਗਾ ਵਾ, ਜਿਹੜਾ ਲੇਵਾ ਇਹਨਾਂ ਦਾ ਬਰਾਬਰ ਤਾਂ ਇੱਕੋ ਹੀ ਹੋਊ, ਥਣਾਂ ਦੀ ਵਿੱਥ ਹੋਊਗੀ ਪੂਰੀ ਫੁੱਲ, ਸਾਰਾ ਜਿਹੜਾ ਬਰਾਬਰ ਤਾਂ ਇੱਕੋ ਜਿਹੀ ਹੋਊ, ਇੱਕੋ ਜਿਹਾ ਲੇਵਾ ਹੋਊ, ਢਾਂਚਾ ਬਰੀਡ ਗਲਾਈ ਹੋਊ, ਧੁਰੋਂ ਤੁਹਾਨੂੰ ਲੈ ਕੇ ਬਿਸਮਾ ਬਿਸਮੀ ਢੂਹੀ ਪੁੜਾ ਚੱਕਮਾ।
ਸਹੀ ਗੱਲ ਆ। ਠੋਸ ਹੱਥ ਵੀ ਲੇਵਾ ਹਨਾ? ਹੂੰ, ਸਹੀ ਗੱਲ ਆ। ਤੇ ਬਾਕੀ ਬਈ ਉਹ ਵੀ ਠੰਡੀ ਸੀਲ ਆ, ਹਨਾ? ਕਿੰਨੀ ਪੂਛ ਚੱਕ ਲੈਂਦੀ ਆ ਨਾ।
ਠੰਡੀ ਸੀਲ ਤਾਂ ਮੈਂ ਕਿਹਾ ਇਹਨਾਂ ਦਾ ਇਹ ਕੱਲੀ ਪਿੱਛੇ ਨਹੀਂ, ਇਹ ਸਾਰਾ ਅਸਲੀ ਇਹ ਆ, ਇਸੇ ਕਰਕੇ ਤਾਂ ਆਪਾਂ ਲਈ ਸੀ।
ਹਾਂ, ਸਾਰਾ ਹੀ ਠੰਡਾ ਸੀਲ ਦਾ ਬਾਈ ਆ, ਹਨਾ?
ਪਰ ਤੂੰ ਇਹ ਮੰਨ ਲਾ ਵੀ ਤੈਨੂੰ ਤਾਂ ਪਤਾ ਹੈ, ਉਹਦੀ ਖੁਦ ਭੈਣ ਵੀ ਰੁੱਸ ਗਈ ਸੀ, ਮੈਨੂੰ ਝੋਟੀ ਦੇਤੀ ਸੀ ਉਹਨੇ, ਭੈਣ ਨੂੰ ਰਸਾ ਲਿਆ ਸੀ, ਲਿਹਾਜ਼ ਦਾ ਇੰਨਾ ਫਰਕ ਹੁੰਦਾ।
ਹੂੰ, ਸਹੀ ਗੱਲ ਆ। ਠੀਕ ਹੈ, ਠੰਡੀ ਸੀਲ ਦਾ ਹੱਦੋਂ ਵੱਧ ਹੀ ਆ ਦੋਸਤੋ, ਤੁਸੀਂ ਦੇਖ ਸਕਦੇ ਹੋ ਜਦੋਂ ਬਾਈ ਥਣਾ ਤੇ ਹੱਥ ਮਾਰਦਾ ਜਾਂ ਪਿੰਡੇ ਤੇ ਕਿਤੇ ਵੀ, ਤੇ ਪੂਛ ਚੱਕ ਲੈਂਦੀ ਹੈਗੀ।
ਬਾਕੀ ਆਪਾਂ ਤੋੜ ਕੇ ਦਿਖਾ ਦਾਂਗੇ। ਹਾਂਜੀ,
ਤੇ ਬਾਕੀ ਕੱਦ ਕਾਠ ਦੇ ਵਿੱਚ ਵੀ ਬਹੁਤ ਆ, ਸਿੰਗ ਵੀ ਐਨ ਜਮਾ ਰਿੰਗ ਸਿੰਗ ਆ, ਕੁੰਡੇ, ਸੋਹਣਾ ਫੇਸ ਆ।
ਜਦੋਂ ਤੂੰ ਐ ਮੰਨ ਲੈ ਵੀ ਡਬਲ ਘੋੜੇ ਜਿੰਨਾ ਕੱਦ ਕਰਨਾ ਮੈਂ ਇਹਨੇ ਜਦੋਂ ਜਵਾਨ ਹੋਣਾਗਾ।
ਹਜੇ ਤਾਂ ਤਕਰੀਬਨ ਛੋਟੀ ਉਮਰ ਚ ਆ ਨਾ,
ਹਾਂ, ਹਲੇ ਤਾਂ ਕੱਚੀ ਆ, ਇਹੋ ਜਿਹੀ ਉਮਰ 'ਚ ਤਾਂ ਬਲੂਨ ਸੂੰਦੀਆਂ ਜਦੋਂ ਦੂਜੇ ਸੂੰਦੀ ਆ ਇਹ।
ਮੈਨੂੰ ਲੱਗਦਾ ਇਹ ਪਹਿਲੇ ਸੂਏ ਖੀਰੀ ਸੂਪੀ ਹੋਣੀ ਆ ਨਾ।
ਖੀਰ ਵੀ ਸੂਪੀ ਸੀ ਬਸ, ਉਹ ਤੋਂ ਮਗਰੋਂ ਦੰਦ ਸਿੱਟਿਆ, ਹੁਣ ਚੌਕ ਚੱਕਣ ਲੱਗੀ ਆ।
ਸਹੀ ਗੱਲ ਆ। ਤੇ ਹਜੇ ਦੰਦਾਂ 'ਚ ਹੀ ਆ। ਤੇ ਬਾਕੀ ਦੋਸਤੋ ਖੜਨੀ ਖੁੜਨੀ ਦੇਖ ਸਕਦੇ ਹੋ, ਖੜਨੀ ਵੀ ਬਹੁਤ ਸੋਹਣੀ ਹੈਗੀ, ਚੰਗੀ ਸੰਭੀ ਪਲੀ ਆ, ਪੂਰੀ ਫੁੱਲ ਰਾਜੀ ਆ।
ਆ ਜਾ
ਤੇ ਬਾਕੀ ਥਣਾਂ ਦਾ ਸਾਈਜ਼ ਵੀ ਬਹੁਤ ਜ਼ਿਆਦਾ ਚੰਗਾ ਗਾ, ਇੱਕੋ ਜਿਹੇ ਥਣ ਆਗੇ, ਮੁੱਠੀ ਦੀ ਚਵਾਈ ਵਾਲੇ ਬਹੁਤ ਚੰਗੇ। ਤੇ ਸਪੇਸ ਥਣਾਂ ਦੇ ਵਿੱਚ ਬਹੁਤ ਵਧੀਆ ਦੇਖ ਸਕਦੇ ਹੋ ਤੁਸੀਂ।
ਐ ਬਰਾਬਰ ਬਰਾਬਰ।
ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਪਿੱਠ ਪੁੜੇ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ, ਚੜਾਈ ਬਹੁਤ ਆ ਗਈ। ਤੇ ਬਾਕੀ ਜੈਡ ਬਲੈਕ ਆ ਗਈ, ਕਿਸੇ ਵੀ ਪੱਖ ਤੋਂ ਝੋਟੀ ਦੇ ਵਿੱਚ ਕੋਈ ਵੀ ਕਮੀ ਨਜ਼ਰ ਨਹੀਂ ਆਉਂਦੀ,
ਕਿ ਤੂੰ ਐ ਮੰਨ ਲੈ ਵੀ ਪੂਸ ਦੇ ਵਿੱਚ ਵੀ ਇੱਕ ਚਿੱਟਾ ਵਾਲ ਨਹੀਂ, ਹੋਰ ਤਾਂ ਕਿਤੇ ਹੋਣਾ ਕੀ ਹੈ।
ਜਮੇ ਜੈਡ ਬਲੈਕ ਆ ਨਾ। ਹੂੰ,
ਫਿਰ ਬਾਕੀ ਆਇਆ ਵੀ ਕੋਈ ਚਾਹੇ ਪੰਜ ਸਾਲ ਦਾ ਬੱਚਾ ਧਾਰ ਚੋਣ ਜਾਣਦਾ ਉਹ ਚੋਲੇ, ਕਿਸੇ ਪੱਖ ਤੋਂ ਉਹ ਨਹੀਂ ਕਰਨਾ।
ਠੀਕ ਹੈ, ਸਹੀ ਗੱਲ ਆ।
ਲੈ ਵੀ ਹਾਂ, ਵੀ ਬਗਾਨਾ ਬੱਚਾ ਜਾਂ ਬੰਦਾ ਹੁਣ ਵੀਡੀਓ ਬਣਾਉਣਾ, ਮੰਗਾਂ ਸਾਲਾਂ ਮਾਰਦੀਆਂ, ਬਗਾਨੇ ਬੰਦੇ ਨੂੰ ਕੈਮਰਾ ਨਹੀਂ ਨੇੜੇ ਹੋਣ ਦਿੰਦੀਆਂ, ਆਉਣ ਨਹੀਂ ਦਿੰਦੀਆਂ।
ਪੂਛ ਚੱਕ ਲੈਂਦੀ ਆ ਨਾ ਉਹਦੀ। ਹਾਂ, ਸਹੀ ਗੱਲ ਆ,
ਨਾ ਇਹ ਤਾਂ ਚਲੋ ਵੀ ਪ੍ਰਮਾਤਮਾ ਜਿਹਨੇ ਰੱਜ ਕੇ ਪੈਸੇ ਲਾਉਣੇ ਆ, ਰੰਗ ਭਾਗ ਲਾਵੇ।
ਸਹੀ ਗੱਲ ਆ,
ਤੇ ਆਪਾਂ ਵਾਰ-ਵਾਰ ਇਹੀ ਕਹਿੰਦੇ ਵੀ ਆਪਾਂ ਤਾਂ ਇੱਕ ਸਿਰਫ ਮਜਬੂਰੀ ਕਾਰਨ ਵੇਚਣੀ ਪੈ ਗਈ, ਨਹੀਂ ਆਪਾਂ ਕਿੱਥੇ ਵੇਚਣਾ ਸੀ ਇਹ ਅਸਲਾ।
ਸਹੀ ਗੱਲ। ਇਹ ਨਗੀਨੇ ਮਿਲਦੇ ਨਹੀਂ ਹਨਾ।
ਜਿਹਦੇ ਜਿਹਦੇ ਘਰੇ ਬਾਗੀ ਬਾਈ ਜ਼ਿੰਦਗੀ ਚ ਕੱਲਾ ਕਹਿਰਾ ਮਿਲਦਾ ਡੰਗਰ, ਜਿਹਦੇ ਘਰੇ ਬਾਗੀ ਤੂੰ ਐ ਮੰਨ ਲਈ ਕੁਆਲਟੀਆਂ ਤਿਆਰ ਕਰ ਦੂ, ਜੱਦੀ ਪੁਸ਼ਤੀ ਪੀੜ੍ਹੀਆਂ ਪੀੜ੍ਹੀ ਦਰ ਪੀੜ੍ਹੀ ਤੋਰ ਦੂ।
ਸਹੀ ਗੱਲ ਆ, ਸਹੀ ਗੱਲ ਆ ਬਾਈ।
ਹਾਂਜੀ,
ਬਾਕੀ ਬਾਈ ਜਿਹੜੇ ਲੈ ਕੇ ਗਏ ਆ ਨਾ, ਉਹ ਵੀ ਕਹਿੰਦੇ ਅਸੀਂ ਪੰਜ ਤੋਂ ਛੇ ਮਹੀਨੇ ਸਾਨੂੰ ਹੋ ਗਏ ਚੰਗੀ ਮੱਝ ਭਾਲਦਿਆਂ ਨੂੰ, ਤੇ ਇਹ ਮੱਝ ਲਈ ਆ ਉਹਨਾਂ ਨੇ, ਦੇਖ ਲਾ ਚੰਗੀ ਕਰਕੇ, ਨਹੀਂ ਛੇਤੀ ਕਿਤੇ ਮਿਲਦੀ ਹੀ ਨੀ ਗੀ।
ਚੰਗੀਆਂ ਬਾਈ ਖੜੀਆਂ ਕਿੱਥੇ ਹੁਣ, ਤੂੰ ਤਾਂ ਨਿੱਤ ਵੀਡੀਓ ਬਣਾਉਣਾ। ਹਾਂਜੀ,
ਜਿਵੇਂ ਹੁਣ ਇਹ ਝੋਟੀ ਪੂਰੀ ਟੌਪ ਕੁਆਲਿਟੀ ਦੀ ਆ, ਬਾਕੀ ਹੁਣ ਇਹਦੀ ਮਾਂ ਵੀ ਕੀ ਆ ਤਾਂ ਹੁਣ ਪਤਾ ਹੀ ਆ ਸਾਰਿਆਂ ਨੂੰ। ਤੇ ਚੰਗੀ ਕੀਮਤ ਦੀ ਇਹ ਹੈਗੀ। ਤੇ ਤੁਰਦੀ ਵੀ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਆਪਾਂ ਪੂਰੀ ਫੁੱਲ ਤਸੱਲੀ ਕਰਾ ਰਹੇ ਹਾਂਗੇ ਤੋਰ ਕੇ।
ਖੜ ਜਾ ਪੁੱਤ। ਨਾ ਕੋਈ ਕਾਹਲੀ ਨਹੀਂ, ਕੋਈ ਅੱਛ ਵੀ ਨਹੀਂ, ਕੁਛ ਨਹੀਂ ਕਰਨਾ। ਜਿਵੇਂ ਦੇਖ ਆਪਾਂ ਉਹ ਕਰੀ ਬੈਠੇ ਸਾਰਾ, ਕਿਸੇ ਗੱਲ ਤੋਂ ਕੋਈ ਵੀ ਐ ਨਹੀਂ ਵੀ ਜਿਵੇਂ ਕਹੇਗਾ ਉਵੇਂ ਤੁਰੀ ਜਾਊ।
ਸਹੀ ਗੱਲ ਆ, ਸਹੀ ਗੱਲ ਆ।
ਇਹੋ ਜੀ ਚੀਜ਼ ਆ।
ਤੇ ਬਾਈ ਦੁੱਧ ਦੇਣੇ ਫਿਰ ਲੰਮਾ ਸਮਾਂ ਦੇਤਾ ਸੀਗਾ?
ਦੁੱਧ ਨੇ, ਹਾਂ ਇਹ ਵੀ ਗੱਲ ਜ਼ਰੂਰੀ ਹੈ, ਹਟ ਜਾ ਪੁੱਤ ਹਟ ਜਾ, ਵੀ ਦੁੱਧ ਨੇ ਸਾਢੇ ਸੱਤ ਮਹੀਨੇ ਕ੍ਰੋਸ ਹੋਣ ਤੋਂ ਬਾਅਦ ਸਾਢੇ ਸੱਤ ਮਹੀਨੇ ਦੋਏ ਡੰਗ ਦਿੱਤਾ ਪੂਰਾ, ਕਦੇ ਇੱਕ ਡੰਗ ਵੀ ਟੀਕਾ ਸੋਹਣੂ ਨਹੀਂ ਲਾ ਕੇ ਦੇਖਿਆ।
ਹਾਂ ਹਾਂ, ਠੀਕ ਆ, ਦੋਨੇ ਰੰਗ ਹੀ ਦਿੱਤਾ।
ਹਾਂ, ਉਸ ਤੋਂ ਬਾਅਦ ਸਵਾ ਮਹੀਨਾ ਇਹਨੇ ਇੱਕ ਡੰਗ ਦਿੱਤਾ, ਕੋਈ ਟੀਕਾ ਨਹੀਂ ਲਵਾਇਆ।
ਠੀਕ ਆ, ਹੂੰ, ਠੀਕ ਆ,
ਜਿੱਦੇ ਹਟਣਾ ਆਪਦੀ ਮਰਜ਼ੀ ਨਾਲ ਬਸ ਛੱਡ ਦੋ, ਉਹਦੇ ਹਟੀ ਹੈ।
ਠੀਕ ਆ।
ਜਦੋਂ ਦੁੱਧ ਘਟ ਗਿਆ ਆਪਾਂ ਛੱਡਤੀ ਵੀ ਚੱਲ ਜਾਨ ਪੈ ਜੂ, ਸਮਝ ਝੋਟੀ ਬਣ ਜੂ।
ਅ ਇਹ ਵੀ ਗਾਉਣਾ ਹਨਾ, ਕਈ ਹੁਣ ਮੱਝਾਂ ਇਹ ਵੀ ਹੁੰਦੀਆਂ ਦੁੱਧ ਜ਼ਿਆਦੇ ਦਿੰਦੀਆਂ ਪਰ ਪੀਕ ਛੇਤੀ ਤੋੜ ਜਾਂਦੀਆਂ ਹਨਾ।
ਆ ਬਾਲੇ ਬਾਲੇ ਵੱਡੇ ਗੋਣਾ। ਹਾਂ
ਇਹ ਵੀ ਦੋਸਤੋ ਗਾਉਣਾ ਇੱਕ ਤਰ੍ਹਾਂ ਦਾ, ਦੁੱਧ ਵੀ ਲੰਮਾ ਸਮਾਂ ਦਿੰਦੀ ਆ।
ਹਾਂ, ਉਹ ਚਾਰ ਮਹੀਨਿਆਂ ਤੇ ਹਟ ਜਾਂਦੀਆਂ, ਕੱਲੇ ਬਾਲੇ ਦੁੱਧ ਨੂੰ ਵੀ ਕੀ ਕਰਾਂਗੇ।
ਸਹੀ ਗੱਲ ਆ, ਜਿਹੜੀਆਂ ਛੇਤੀ,
ਜਿਹੜੇ ਇਹ ਗੋਣਾ ਪੈਸੇ ਲਾਏ ਵੇ, ਇਹ ਗੁਣ ਇਹ ਗੱਲ ਤਾਂ ਅਗਲਾ ਅਸਲਾ ਹੋਰ ਅਸਲੇ ਨੂੰ ਕਾਹਤੋਂ ਲੜਦੇ ਹੋ? ਤੂੰ ਮਈਆਂ ਤਾਂ ਹਰ ਇੱਕ ਥਾਂ ਹੀ ਖੜੀਆਂ, ਹਰ ਇੱਕ ਰਿਸ਼ਤੇਦਾਰ ਤੇਰੇ ਪਿੰਡ ਦੇ, ਹਰ ਇੱਕ ਅਗਲਾ ਕਹਿੰਦਾ ਵੀ ਬਾਲੀ ਸਾਨੂੰ ਮੈਂ ਦੇ, ਕੱਟੀ ਦੇ ਕੋਈ।
ਹਾਂ ਸਹੀ ਗੱਲ ਆ, ਸਹੀ ਗੱਲ ਆ।
ਹੁਣ ਬਹੁਤ ਫੋਨ ਆਏ ਭਰਾਵਾਂ ਦੇ ਵੀ ਕੱਟੀਆਂ ਦੇ ਦੇ ਸਾਨੂੰ, ਉਹ ਦੇ ਦੇ।
ਹੂੰ,
ਉਹਨੇ ਬਸ ਦੱਸ ਪਾਈ ਹੈ ਵੀ ਚੱਲ ਉੱਥੇ ਖੜੀ ਹੈ ਝੋਟੀ, ਉਹ ਵੇਚਦਾ।
ਸਹੀ ਗੱਲ ਆ। ਇਹ ਜਿਹੇ ਨਗੀਨੇ ਨਹੀਂ ਮਿਲਦੇ ਹਨਾ।
ਨਹੀਂ ਮਿਲਦੇ ਜੀ, ਨਹੀਂ ਮਿਲਦੇ।
ਤੇ
ਚਲੋ ਪ੍ਰਮਾਤਮਾ ਜਿਹਦੇ ਘਰੇ ਜਾਵੇ ਦੁੱਗਣਾ ਚੌਗਣਾ ਫਲੇ ਤੇ ਇਹਦੀ ਉਮਰ ਕਰੇ ਪ੍ਰਮਾਤਮਾ ਲੰਬੀ, ਜਿਹਦੇ ਘਰ ਦਾ ਸ਼ਿੰਗਾਰ ਬਣੂਗੀ ਜਾ ਕੇ ਤੇ ਜ਼ਿੰਦਗੀਆਂ ਦੇ ਵਿੱਚ ਯਾਦ ਰੱਖੂ ਵੀ ਜ਼ਿੰਦਗੀ 'ਚ ਕੋਈ ਚੀਜ਼ ਲਈ ਸੀ।
ਸਹੀ ਗੱਲ ਆ।
ਬਾਕੀ ਪ੍ਰਮਾਤਮਾ ਗੁਰੂ ਰਾਮਦਾਸ ਮਹਾਰਾਜ ਕਿਰਪਾ ਰੱਖੇ ਤੇ।
ਹਾਂ, ਜਿਹਦੇ ਘਰ ਦਾਨ ਜਲ ਹੋਇਆ ਉੱਥੇ ਇਹਨੇ ਜਾ ਵੜਨਾਗਾ।
ਹਾਂਜੀ
ਤੇ ਬਾਕੀ ਤੁਸੀਂ ਥਣ ਦੋਸਤੋ ਦੁਬਾਰੇ ਦੇਖ ਸਕਦੇ ਹੋ, ਠੰਡੀ ਤਾਂ ਹੱਦੋਂ ਵੱਧ ਹੀ ਹੈਗੀ। ਦੇਖ ਸਕਦੇ ਹੋ ਥਣ ਬਹੁਤ ਜ਼ਿਆਦਾ ਚੰਗੇ ਆ। ਹਫ਼ਤਾ ਤੱਕ ਤਕਰੀਬਨ ਇਹਦਾ ਪਿਆ ਗਾ ਤੇ ਮੈਂ ਦਾ ਵੀ ਮੌਕੇ ਤੇ ਤਿਆਰੀ ਬਹੁਤ ਵਧੀਆ ਕਰਦੀ ਹੋਊਗੀ।
ਹਾਂ, ਦੇਖੋ ਵੀ ਦਿਨ ਇੱਕ ਦੋ ਵੱਧ ਘੱਟ ਲੈ ਜੇ ਪਸ਼ੂ ਤਾਂ ਕਹਿ ਨਹੀਂ ਸਕਦੇ, ਗਰਮੀ ਮੱਛਰ ਮੱਖੀ ਦੀ ਰੁੱਤ ਹੈ, ਬਾਕੀ ਠੰਡਾ ਅਸਲਾ ਹੈ।
ਹਾਂ, ਉਹਦਾ ਹੋ ਜਾਂਦਾ ਗਰਮੀ ਦਾ ਕਰਕੇ ਹਨਾ। ਹੂੰ, ਸਹੀ ਗੱਲ ਆ।
ਤੇ ਊਂ ਤਾਂ ਮੰਨ ਲਓ ਵੀ ਇਹਦੇ ਉਨੱਤੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਉਨੱਤੀ ਨੂੰ ਪੂਰੇ ਹੋਣੇ ਆ।
ਹਾਂਜੀ ਹਾਂ
ਠੀਕ ਆ, ਮੈਂ ਪੰਜ ਛੇ ਛੇ ਕੁ ਦਿਨ ਸੱਤ ਕੁ ਦਿਨ ਪਏ ਆ ਹਨਾ ਤਕਰੀਬਨ।
ਹਾਂ, ਛੇ ਕੁ ਦਿਨ ਰਹਿ ਗਏ, ਤੁਸੀਂ ਮੰਨ ਲਓ ਵੀ ਅੱਜ ਚੌਵੀ ਹੁੰਦੀ ਆ।
ਹਾਂ, ਤੇ ਆਪਾਂ ਬਈ ਰੇਟ ਇਹਦਾ ਕਿੰਨਾ ਰੱਖਦੇ ਆ?
ਰੇਟ ਦੇਖੋ ਵੀ ਜੇ ਤਾਂ ਆਪਾਂ ਊਂ ਤਾਂ ਇਹੋ ਜਿਹੀਆਂ ਚੀਜ਼ਾਂ ਦੀ ਕੀਮਤ ਨਾ ਤਾਂ ਕੋਈ ਵੱਟ ਸਕੇ ਤੇ ਨਾ ਵੱਟੀ ਜਾਵੇ, ਠੀਕ ਹੈ ਗੱਲ।
ਸਹੀ ਗੱਲ ਆ। ਹੂੰ,
ਹੁਣ ਝੋਟੀ ਆਪਾਂ ਸਾਢੇ ਤਿੰਨ ਲੱਖ ਰੁਪਏ ਦੀ ਦੇ ਦਾਂ।
ਸਾਢੇ ਤਿੰਨ ਲੱਖ ਦੀ ਦੇ ਦਾਂਗੇ।
ਹਾਂ, ਮਾਨਤਾਨ ਕਰ ਦਾਂਗੇ ਵਧੀਆ ਬੰਦੇ ਦਾ।
ਠੀਕ ਆ, ਮਾਨਤਾਨ ਹੋ ਜੂ ਵਿੱਚੋਂ ਹਨਾ।
ਹਾਂ, ਮਾਨਤਾਨ ਵਧੀਆ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ,
ਜਿਹੜਾ ਕੋਈ ਆਊਗਾ ਭੈਣ ਭਾਈ ਜੀ ਸਦਕੇ ਆਵੇ, ਬਾਕੀ ਆਪਦੀ ਤਸੱਲੀ ਕਰ ਲੇ। ਬਾਕੀ ਭਾਈ ਇਹਦੇ ਪਿਛਲੇ ਸਾਲ ਵਾਲਾ ਟੈਗ ਲੱਗਿਆ ਵਾ, ਆਪਦਾ ਬੰਦਾ ਸਰਚ ਮਾਰ ਲੇ ਵੀ ਬੰਦਾ ਝੂਠ ਬੋਲਦਾ ਕਿ ਸਹੀ, ਕਿਹਦੇ ਨਾਂ ਤੇ ਬੋਲੂ।
ਟੈਗ ਵੀ ਲੱਗਿਆ ਵਾ ਹਨਾ। ਠੀਕ ਆ, ਇਹ ਤੋਂ ਸਾਰਾ ਰਿਕਾਰਡ ਨਿਕਲਿਆ ਹੋਊਗਾ ਨਾ।
ਸਾਰਾ ਰਿਕਾਰਡ ਲਿਖ ਲੂ, ਜੀ ਤੋਂ ਆਈ ਵੀ ਆ ਉਹਦੇ ਘਰ ਦਾ ਉਹਦਾ ਸਾਰਾ ਰਿਕਾਰਡ ਬੋਲੂ, ਇਹਦੀ ਮਾਂ ਦਾ ਵਿੱਚ ਬੋਲੂ।
ਠੀਕ ਆ, ਠੀਕ ਆ, ਉਹ ਸਾਰਾ ਰਿਕਾਰਡ ਨਿਕਲਿਆ ਹੋਊਗਾ ਹਨਾ।
ਹਾਂ, ਸਾਰਾ ਰਿਕਾਰਡ ਲਿਖ ਲੂਗਾ, ਆ ਖੁਦ ਕਰ ਲੈ।
ਠੀਕ ਆ, ਤੇ ਸਾਰੇ ਪੱਖ ਤੋਂ ਤਸੱਲੀ ਦੋਸਤੋ ਤੁਸੀਂ ਕਰ ਸਕਦੇ ਹੋ।
ਹੁਣ ਆਪਾਂ ਕੇਰਾਂ ਤੋੜ ਕੇ ਵਿਖਾ ਦਈਏ, ਆਹ ਲਾ ਕੇ ਉੱਪਰੋਂ, ਠੀਕ ਹੈ ਨਾ, ਤਸੱਲੀ ਹੋ ਜਾਂਦੀ ਆ, ਅਗਲਾ ਅੰਗ ਉਂਗ ਵੇਖ ਲਾਂਦਾ ਸਾਰੇ।
ਲਾ ਦਿਓ, ਕੋਈ ਗੱਲ ਨਹੀਂ। ਤੇ ਆਪਾਂ ਦੋਸਤੋ ਤੁਹਾਨੂੰ ਆਪਾਂ ਸਾਰਾ ਢਾਂਚਾ ਦਿਖਾ ਦਿੰਨੇ ਆ, ਉੱਤੋਂ ਫੁਲਕਾਰੀ ਲਾ ਕੇ ਵੀ। ਤੇ ਵੈਸੇ ਝੋਟੀ ਦੇ ਵਿੱਚ ਕੋਈ ਵੀ ਕਮੀ ਕੋਈ ਤਥਾ ਨਹੀਂ ਹੈਗੀ।
ਕਿਉਂ ਅਗਲੇ ਨੇ
ਪਤਲੀ ਬਰੀਕ ਚਮੜੀ ਆ, ਦੇਖ ਸਕਦੇ ਹੋ ਤੁਸੀਂ, ਨਾੜਾਂ ਵੀ ਬਹੁਤ ਆ।
ਮੂੰਹ ਵੀ ਕਾਗਜ਼ ਆ ਗਈ, ਮੂੰਹ ਵੀ ਕਾਗਜ਼ ਆ ਗਈ। ਬਾਕੀ ਆਇਆ ਤੁਸੀਂ ਬੱਚਿਆਂ ਵਾਂਗੂ ਘੂਰ ਮੰਨਦੀਆਂ, ਮਾੜਾ ਜਿਹਾ ਦਬਕਾ ਮਾਰ ਦੋ, ਬੱਚਿਆਂ ਵਾਂਗੂ ਘੂਰ ਮੰਨਦੀਆਂ।
ਸਹੀ ਗੱਲ ਆ,
ਖੜ ਜਾ ਪੁੱਤ।
ਫੇਸ ਬਹੁਤ ਜ਼ਿਆਦਾ ਸੋਹਣਾ ਹੈਗਾ, ਦੇਖ ਸਕਦੇ ਹੋ ਤੁਸੀਂ,
ਹਾਂ, ਪਿੱਠ ਦਾ ਢਾਂਚਾ ਵੇਖ ਲੈ, ਹਰ ਇੱਕ ਮੈਂ ਦੀ ਚੜਾਈ ਨਹੀਂ ਹੁੰਦੀ, ਅਗਲਾ ਕਹਿ ਦਿੰਦਾ ਜਿਵੇਂ ਦੂਜਾ ਸੂਆ ਚੌਥੇ ਸੂਏ ਮੈਂ ਜਾ ਕੇ ਏਡੀ ਪਿੱਠ ਬਣਾਉਂਦੀ ਹੈ ਜਿਵੇਂ ਦੂਜੇ ਸੂਏ 'ਚ ਬਣਾ ਗਈਆਂ।
ਚੜਾਈ ਬਹੁਤ ਆ, ਤੁਸੀਂ ਦੇਖ ਸਕਦੇ ਹੋ। ਸਹੀ ਗੱਲ ਆ, ਇਹ ਦੂਜੇ ਸੂਏ ਬਣਾਈ ਬੈਠੀ ਆ ਨਾ।
ਹਾਂ, ਦੂਜੇ ਸੂਏ 'ਚ ਪਿੱਠ ਦੀ ਚੜਾਈ ਸਿੱਧੀ ਕਰਕੇ ਖੜਾ ਪਈ, ਐਨੂੰ ਘੁਮਾ ਲਾ। ਜਿਹਨੇ ਭੈਣ ਭਾਈ ਨੇ ਲੈਣਾ ਮਾੜਾ ਜਿਹਾ ਦਿਲ ਕੱਢ ਕੇ ਪੈਸੇ ਲਾ ਲੇ, ਉਹਨੂੰ ਦੋ ਚਾਰ ਲੈਣ ਦੀ ਲੋੜ ਨਹੀਂ, ਕੱਲੀ ਰੱਖ ਲਈ।
ਠੀਕ ਆ, ਸਹੀ ਗੱਲ ਆ।
ਬਾਕੀ ਇਹ ਅਸਲਾ ਇਹ ਆ, ਜੋ ਮਰਜ਼ੀ ਪਾ ਦੋ, ਨੱਕ ਨਹੀਂ ਮਾਰਨਾ, ਢੋਲਣਾ ਨਹੀਂ, ਖਾਣੋਂ ਛੱਡਣਾ ਨਹੀਂ, ਸੁੱਕੀ ਖਲ ਪਾ, ਜੋ ਮਰਜ਼ੀ ਪਾ, ਹਰ ਇੱਕ ਖਾਣਾ।
ਠੀਕ ਆ, ਠੀਕ ਆ, ਪਾਰ ਹੀ ਆ ਨਾ। ਸਹੀ ਗੱਲ ਆ, ਜੇ ਖਾਊਗੀ ਤਾਂ ਫੇਰ ਹੀ ਦੁੱਧ ਕੱਢੂ ਨਾਲੇ ਹਨਾ।
ਹਾਂ, ਫੇਰ ਹੀ ਦੁੱਧ ਕੱਢਦੀਆਂ ਨੇ।
ਠੀਕ ਆ।
ਮੂੰਹ ਫੜ ਕੇ, ਮੂੰਹ ਦੀਆਂ ਵੀ ਐਡੀਆਂ ਜੈਲੀਆਂ ਨਹੀਂ ਵੀ ਵਿੱਚ ਮੰਗਾਂ ਤਾਂ ਜੇ ਕੋਈ ਮੰਨ ਲਓ ਵੀ ਚੀਜ਼ ਆਪਾਂ ਮੂੰਹ ਫੜ ਕੇ ਵੀ ਦੇਣੀ ਆ ਤਾਂ ਤਾਂ ਵੀ ਕੋਈ ਨਹੀਂ, ਮੂੰਹ ਫੜੋ ਤੇ ਦੇ ਦਿਓ, ਐ ਨਹੀਂ ਵੀ ਛਾਲਾਂ ਮਾਰਨਗੀਆਂ, ਸਿੰਗ ਮਾਰਨਗੀਆਂ, ਨਾ।
ਹੂੰ, ਹਾਂ, ਸਹੀ ਗੱਲ ਆ। ਇਹ ਬਰੀਡ ਦੀ ਨਿਸ਼ਾਨੀ ਆ ਤੇ ਠੰਡੇ ਸੀਲ ਪਸ਼ੂ ਦੀ ਹਨਾ।
ਇਹ ਨਿਸ਼ਾਨੀ ਹੈ ਜੀ ਬਰੀਡ ਦੀ।
ਆ ਪੂਛ ਬਾਰ-ਬਾਰ ਚੱਕ ਲੈਂਦੀ ਆ, ਵੈਸੇ ਤੁਹਾਨੂੰ ਵੀਡੀਓ 'ਚ ਦਿਸਦਾ ਹੀ ਹੋਣਾ ਹਨਾ, ਠੰਡੀ ਸੀਲ ਤਾਂ ਇੰਨੀ ਆ ਇਹ।
ਹਾਂਜੀ, ਚੱਕ ਲਾਂਦੀ ਹੈ, ਤੁਸੀਂ ਦੇਖ ਲਓ। ਲੈ
ਤੇ ਪੈਸੇ ਜ਼ਰੂਰ ਲਾਉਣੇ ਪੈਣਗੇ, ਤੇ ਪਰ ਘਰੇ ਇਹ ਬਰੀਡ ਤਿਆਰ ਕਰ ਚੰਗੇ ਸੀਮਨ ਲਾ ਕੇ।
ਪੈਸੇ ਹੁਣ ਜੇ ਆਪਾਂ ਅਸਲ ਗੱਲ ਜੇ ਅਸਲ ਗੱਲ ਆਪਾਂ ਕਹਿੰਦੇ ਆ, ਦੇਖੋ ਵੀ ਕੁਆਲਿਟੀ ਦੇ ਹਿਸਾਬ ਨਾਲ ਆਪਾਂ ਕੁਝ ਵੀ ਨਹੀਂ ਮੰਗਿਆ ਇਹਦਾ।
ਸਹੀ ਗੱਲ ਆ।
ਆਮ ਲੱਖ ਡੂਢ ਲੱਖ ਰੁਪਏ ਦੀ ਮੈਂ ਦੇਸੀ ਮੈਂ ਦਰਮਾਨੀ ਵੇਚਦੀ ਹੈ।
ਆਮ ਹੀ ਮਿਲਦੀ ਆ ਹਨਾ।
ਹਾਂ, ਚਾਲੀ ਚਾਲੀ ਹਜ਼ਾਰ ਰੁਪਏ ਨੂੰ ਅਗਲਾ ਪੰਜਾਹ ਪੰਜਾਹ ਹਜ਼ਾਰ ਨੂੰ ਫੇਕ ਕਹਿ ਕੇ ਅਵਸਰ ਕੱਟੀਆਂ ਵੇਚੀ ਜਾਂਦਾ ਅਗਲਾ, ਫਲਾਣੇ ਦੀ ਆ, ਢਮਕੇ ਦੀ ਆ।
ਹੂੰ,
ਆਪਣੇ ਕੋਲ ਤਾਂ ਖੁਦ ਦਾ ਰਿਕਾਰਡ, ਅਗਲਾ ਕੱਲੀ ਕੱਲੀ ਡਿਟੇਲ ਕਢਾ ਸਕਦਾ, ਬਲੱਡ ਲਾਈਨ ਚੈੱਕ ਕਰਵਾ ਸਕਦਾ
ਸਹੀ ਗੱਲ ਆ। ਹਾਂ, ਬਹੁਤ ਕੁਝ ਚੱਲਦਾ ਹਨਾ। ਬਾਕੀ ਆਪਦੀ ਤਸੱਲੀ ਕਰ ਲੈ ਆ ਕੇ ਹਰੇਕ ਪੱਖ ਤੋਂ, ਕਿਉਂਕਿ ਫੋਨ ਦੇ ਉੱਤੇ ਗੱਲ ਨਹੀਂ ਬਣਦੀ, ਤੇ ਤੁਸੀਂ ਗੱਲਬਾਤ ਕਰਕੇ ਤੇ ਇੱਥੇ ਤੁਸੀਂ ਆ ਸਕਦੇ ਹੋ, ਕਿਉਂਕਿ ਪੈਸੇ ਲਾਉਣੇ ਆ ਤੁਸੀਂ ਹਰੇਕ ਪੱਖ ਤੋਂ ਆਪਦੀ ਤੁਸੀਂ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋਗੇ, ਕਿਉਂਕਿ ਫੁੱਲ ਰਿਕਾਰਡ ਆ।
ਬਸ। ਹਾਂਜੀ,
ਤਕਰੀਬਨ ਆਪਾਂ ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਹੀ ਦਿੱਤਾ। ਫਿਰ ਵੀ ਕੋਈ ਗੱਲਬਾਤ ਰਹਿ ਜਾਂਦੀ ਆ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ, ਤੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਧੰਨਵਾਦ ਦੋਸਤੋ ਵੀਡੀਓ 'ਚ ਐਂਡ ਤੱਕ ਜੁੜਨ ਲਈ। ਤੇ
ਬਾਕੀ ਜਾਨਵਰ ਆਪਾਂ ਤੂੰ ਵਿਖਾਈ ਆ ਖੁਦ, ਆਪਾਂ ਪੂਰੇ ਟੌਪ ਤੇ ਟੌਪ ਬਰੀਡ ਜਾਨਵਰ ਰੱਖਦੇ ਹਾਂ।
ਸਹੀ ਗੱਲ ਆ। ਇੱਕ ਜਿਵੇਂ ਆਹ ਮੱਝ ਖੜੀ ਆ ਨਾ,
ਹਾਂ, ਇਹਦਾ ਡੇਢ ਕੁ ਮਹੀਨਾ ਰਹਿ ਗਿਆ, ਸੇਲ ਕਰਾਂਗੇ।
ਅੱਛਾ ਇਹਦਾ ਡੇਢ ਮਹੀਨਾ ਰਹਿੰਦਾ।
ਹਾਂ, ਵੀਹ ਕਿਲੋ ਤੋਂ ਦੂਜੇ ਸੂਏ ਦਾ ਕੱਢਿਆ ਵਾ।
ਅੱਛਾ ਇਹਦਾ ਵੀਹ ਕਿਲੋ ਕੱਢਿਆ ਹੋਇਆ, ਸਰਕਾਰੀ ਦੀ ਆਪ ਆ।
ਹਾਂ, ਸਰਕਾਰੀ ਸੀਮਨ ਦੀ ਆਪ। ਹਾਂਜੀ, ਇਹ ਆਪਣੀ ਘਰੇ ਰੱਖੀ ਸੀ ਖੁਦ, ਇਹਦੀ ਵੀ ਕੱਟੀ ਪਰਲੇ ਪਾਸੇ ਪੰਜਾਹ ਪੰਜਾਹ ਪੰਦਰਾਂ ਦੀ ਹੈ।
ਇਹ ਵੀ ਆਪਣੀ ਰੱਖੀ ਵੀ ਸੀ ਘਰੇ? ਅੱਛਾ ਪਰਲੇ ਪਾਸੇ ਖੜੀ ਆ, ਤੇ ਇਹ ਵੀ ਆਪਾਂ ਸੇਲ ਕਰ ਦਾਂਗੇ
ਹਾਂ, ਇਹ ਸੇਲ ਕਰਾਂਗੇ ਡੇਢ ਮਹੀਨੇ ਨੂੰ।
ਤਿਆਰ ਕਰਕੇ।
ਹਾਂਜੀ।
ਠੀਕ ਆ। ਲਓ ਜੀ ਦੋਸਤੋ, ਸਾਰੇ ਪਸ਼ੂ ਬਾਈ ਕੋਲੇ ਚੰਗੇ ਹੈਗੇ। ਜਿਵੇਂ ਉਹ ਮੱਝ ਹੈਗੀ, ਉਹ ਵੀ ਵੀਹ ਲੀਟਰ ਵਾਲੀ ਹੈਗੀ, ਤੇ ਉਹ ਵੀ ਬਾਈ ਬਾਅਦ ਚ ਤਿਆਰ ਕਰਕੇ ਸੇਲ ਕਰਨਗੇ। ਮਤਲਬ ਕਹਿਣ ਦਾ ਵੀ ਸਾਰੇ ਪਸ਼ੂ ਤਕਰੀਬਨ ਚੰਗੇ ਆ, ਚੰਗੇ ਰਿਕਾਰਡ ਦੇ ਹੈਗੇ ਸਾਰੇ, ਤੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।